ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ anganwadi supervisor ਭਰਤੀ ਦੇ ਸਬੰਧ ਵਿੱਚ ਇੱਕ ਲੇਟੈਸਟ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਕਿ anganwadi supervisor ਦੀ ਭਰਤੀ ਕਦੋਂ ਤੱਕ ਆ ਰਹੀ ਹੈ, ਕਿੰਨੀਆਂ ਪੋਸਟਾਂ ਆਉਣਗੀਆਂ, ਉਮਰ, ਯੋਗਤਾ, ਤਨਖਾਹ ਕਿੰਨੀ ਇਸ ਦੇ ਵਿੱਚ ਰਹੇਗੀ, ਪੂਰੀ ਜਾਣਕਾਰੀ ਹੈ ਜੋ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਔਰ ਜਿੰਨੇ ਵੀ ਸਟੂਡੈਂਟਸ anganwadi supervisor ਦੀ ਪੋਸਟ ਦੀ ਉਡੀਕ ਕਰ ਰਹੇ ਆ, ਉਹ ਸਾਰਿਆਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਲਾਭਦਾਇਕ ਹੋਣ ਵਾਲੀ ਹੈ। ਤਾਂ ਹੁਣ ਆਪਾਂ ਤੁਹਾਨੂੰ ਡਿਟੇਲ ਦੇ ਉੱਪਰ ਲੈ ਕੇ ਚੱਲਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਯੋਗਤਾ ਦੀ ਗੱਲ ਕਰ ਲੈਂਦੇ ਹਾਂ। anganwadi supervisor ਦੇ ਵਿੱਚ ਕੀ ਕੁਆਲੀਫਿਕੇਸ਼ਨ ਮੰਗੀ ਗਈ ਹੈ? ਜਿਹੜੇ ਸਟੂਡੈਂਟਸ ਨੇ ਗ੍ਰੈਜੂਏਸ਼ਨ ਪਾਸ ਕੀਤੀ ਹੈ, ਚਾਹੇ ਉਹ BA, BCom, BTech, BSc, nursing ਜਾਂ ਕਿਸੇ ਵੀ ਡਿਪਾਰਟਮੈਂਟ ਦੀ ਗ੍ਰੈਜੂਏਸ਼ਨ ਤੁਸੀਂ ਕੀਤੀ ਹੋਈ ਹੈ, ਤਾਂ ਤੁਸੀਂ ਇਸ ਪੋਸਟ ਦੇ ਅਪਲਾਈ ਕਰਨ ਦੇ ਐਲੀਜੀਬਲ ਹੋ। ਇਸ ਤੋਂ ਬਾਅਦ ਤੁਹਾਡੇ ਕੋਲ ਜੋ 10ਵੀਂ ਹੈ, 10ਵੀਂ ਦੇ ਵਿੱਚ ਪੰਜਾਬੀ ਵਿਸ਼ਾ ਤੁਹਾਡਾ ਜ਼ਰੂਰੀ ਹੋਣਾ ਚਾਹੀਦਾ ਗਾ, ਜੋ ਕਿ ਤੁਹਾਨੂੰ ਇੱਥੇ ਦੱਸਿਆ ਹੀ ਗਿਆ ਆ। ਤਾਂ ਉਹੀ ਲੜਕੀਆਂ ਪੋਸਟ ਨੂੰ ਅਪਲਾਈ ਕਰ ਸਕਦੀਆਂ ਨੇ ਜਿਨ੍ਹਾਂ ਨੇ 10ਵੀਂ ਦੇ ਵਿੱਚ ਪੰਜਾਬੀ ਵਿਸ਼ਾ ਕੀਤਾ ਅਤੇ ਗ੍ਰੈਜੂਏਸ਼ਨ ਕੀਤੀ ਹੋਈ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ, ਇਸ ਪੋਸਟ ਦੇ ਵਿੱਚ ਪੇ ਸਕੇਲ ਕੀ ਰਹਿੰਦੀ ਹੈ। ਤਾਂ ਜੋ anganwadi supervisor ਦੀ ਪੋਸਟ ਹੈ, ਇਸ ਦੀ ਪੇ ਸਕੇਲ 29,200 ਰਹਿੰਦੀ ਹੈ, ਪਲੱਸ ਇਸ ਦੇ ਵਿੱਚ ਜੋ ਅਲੱਗ ਮਾਨ ਭੱਤਾ ਦਿੱਤਾ ਜਾਂਦਾ ਹੈ, ਤਾਂ ਲਗਭਗ 30 ਤੋਂ 35,000 ਤੱਕ ਸੈਲਰੀ ਹੋ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰੀਏ ਪੋਸਟਾਂ ਦੀ, ਲਗਭਗ 400 ਤੋਂ 600 ਦੇ ਵਿੱਚ anganwadi supervisor ਦੀਆਂ ਪੋਸਟਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਔਰ ਇਹ ਪੋਸਟਾਂ, ਜਿਵੇਂ ਕਿ ਸੀਐਮ ਨੇ ਪਿਛਲੇ ਕੁਝ ਦਿਨ ਹੀ ਬਿਆਨ ਦਿੱਤਾ ਆ ਕਿ ਇਲੈਕਸ਼ਨ ਤੋਂ ਬਾਅਦ ਪੰਜਾਬ ਦੀਆਂ ਜੋ ਪੋਸਟਾਂ ਨੇ ਉਹ ਸ਼ੁਰੂ ਕਰ ਦਿੱਤੀਆਂ ਜਾਣਗੀਆਂ, ਜਿਸ ਦੇ ਵਿੱਚ anganwadi ਭਰਤੀ, anganwadi supervisor ਦੀ ਭਰਤੀ, ਪਟਵਾਰੀ ਦੀ ਭਰਤੀ, ਨਾਇਬ ਤਹਿਸੀਲਦਾਰ, ਤਹਿਸੀਲਦਾਰ, ਪਟਵਾਰੀ ਔਰ ਹੋਰ ਵੀ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਜੋ ਪੋਸਟਾਂ ਹਾਲੇ ਪੈਂਡਿੰਗ ਪਈਆਂ ਨੇ, ਉਹਨਾਂ ਸਾਰੀਆਂ ਭਰਤੀਆਂ ਨੂੰ ਜੋ ਇਸ 2 ਤੋਂ 3 ਮੰਥ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਇਹ ਪੋਸਟਾਂ ਅਲੱਗ-ਅਲੱਗ ਸਾਰੇ ਹੀ ਕੈਟਾਗਰੀ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ ਅਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਹੀ ਤੁਹਾਡੇ ਜੋ ਨੰਬਰ ਹੈ ਉਹ ਕਾਊਂਟ ਕੀਤੇ ਜਾਂਦੇ ਆ। ਤਾਂ ਇਸ ਕਰਕੇ ਤੁਸੀਂ ਜਿਸ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਅਗਰ ਤੁਹਾਨੂੰ ਤੁਹਾਡੇ ਕੈਟਾਗਰੀ ਵਾਈਜ਼ ਏਜ ਛੂਟ ਜਾਂ ਫਿਰ ਨੰਬਰ ਵਾਈਜ਼ ਛੂਟ ਦਿੱਤੀ ਜਾਂਦੀ ਹੈ, ਤਾਂ ਤੁਸੀਂ ਆਪਣੇ ਕੈਟਾਗਰੀ ਦਾ ਸਰਟੀਫਿਕੇਟ ਬਣਾ ਕੇ ਜ਼ਰੂਰ ਰੱਖੋ ਤਾਂ ਕਿ ਤੁਸੀਂ ਉਸ ਸਰਟੀਫਿਕੇਟ ਦਾ ਬੈਨੀਫਿਟ ਲੈ ਸਕੋ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਉਮਰ ਸੀਮਾ ਦੀ। ਜਨਰਲ ਕੈਟਾਗਰੀ ਦੇ ਲਈ 18 ਤੋਂ 37 ਸਾਲ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀਆਂ ਦੇ ਵਸਨੀਕ ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ ਸੀਮਾ ਦੀ ਉੱਪਰਲੀ ਸੀਮਾ 42 ਸਾਲ ਹੋਵੇਗੀ। ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ 45 ਸਾਲ ਹੋਵੇਗੀ। ਯਾਨੀ ਕਿ ਤੁਸੀਂ ਕੋਈ ਪਹਿਲਾਂ ਤੋਂ ਜੋਬ ਕਰਦੇ ਹੋ ਸਰਕਾਰੀ ਸੈਂਟਰ ਗੌਰਮੈਂਟ ਦੀ ਜਾਂ ਫਿਰ ਪੰਜਾਬ ਗੌਰਮੈਂਟ ਦੀ, ਤਾਂ ਤੁਸੀਂ 45 ਸਾਲ ਤੱਕ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬ ਦੇ ਵਸਨੀਕ ਦਿਵਿਆਂਗ ਉਮੀਦਵਾਰ ਲਈ ਉਮਰ ਦੀ ਉੱਪਰਲੀ ਸੀਮਾ 10 ਸਾਲ ਦੀ ਛੋਟ ਦਿੱਤੀ ਜਾਵੇਗੀ, ਯਾਨੀ ਕਿ 10 ਸਾਲ ਦਾ ਛੋਟ ਜਿਹੜੇ ਕਿ ਹੈਂਡੀਕੈਪਡ ਪਰਸਨ ਆ, ਦਿਵਿਆਂਗ ਆ, ਉਹਨਾਂ ਲੜਕੀਆਂ ਨੂੰ ਇਸ ਦਾ ਬੈਨੀਫਿਟ ਦਿੱਤਾ ਜਾਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਫੀਸ ਦਾ ਵੇਰਵਾ। ਜਨਰਲ ਕੈਟਾਗਰੀ, ਫਰੀਡਮ ਫਾਈਟਰ ਅਤੇ ਸਪੋਰਟਸ ਕੈਟਾਗਰੀ ਲਈ 1000 ਰੁਪਏ ਫੀਸ ਹੋਵੇਗੀ। SC, BC, EWS 250 ਰੁਪਏ ਫੀਸ ਹੋਵੇਗੀ। EX serviceman and dependent ਦੀ 200 ਰੁਪਏ ਫੀਸ ਹੋਵੇਗੀ। ਫਿਜ਼ੀਕਲ ਹੈਂਡੀਕੈਪਡ ਪਰਸਨ ਦੀ 500 ਰੁਪਏ ਫੀਸ ਲਈ ਜਾਵੇਗੀ। ਇਸ ਤੋਂ ਬਾਅਦ ਚੋਣ ਵਿਧੀ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਜੋ ਪੇਪਰ ਹੈ ਇਸ ਦੇ ਵਿੱਚ ਲਿਆ ਜਾਵੇਗਾ, ਜੋ ਕਿ ਆਬਜੈਕਟਿਵ ਟਾਈਪ ਹੋਵੇਗਾ, multi choice question MCQ type ਤੁਹਾਡਾ ਪੇਪਰ ਲਿਆ ਜਾਵੇਗਾ। ਕਾਮਨ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ। ਉਸ ਤੋਂ ਬਾਅਦ ਜਿਹੜੀ ਅਲੱਗ-ਅਲੱਗ ਕੈਟਾਗਰੀ ਵਾਈਜ਼ ਸ਼੍ਰੇਣੀਆਂ ਦੀ ਜੋ ਛੂਟ ਹੈ ਉਹ ਦਿੱਤੀ ਜਾਵੇਗੀ ਇਹਨਾਂ ਦੇ ਵਿੱਚ, ਤਾਂ ਉਸ ਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ ਆਪਣੀ ਕੈਟਾਗਰੀ ਵਾਈਜ਼। ਔਰ ਇਸ ਤੋਂ ਇਲਾਵਾ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜੋ ਹਾਲੇ ਫਾਈਨਲ ਡੇਟ ਅਨਾਉਂਸ ਨਹੀਂ ਕੀਤੀ ਗਈ, ਬਟ ਜਿੰਨੇ ਵੀ ਸਟੂਡੈਂਟਸ ਜਿਹੜੇ ਅਪਲਾਈ ਕਰਨ ਦੇ ਲਈ ਐਲੀਜੀਬਲ ਆ, ਉਹ ਆਪਣੀ ਤਿਆਰੀ ਨੂੰ ਸ਼ੁਰੂ ਕਰ ਦਿਓ, ਕਿਉਂਕਿ ਪੰਜਾਬ ਦੀ ਹੁਣ ਕੋਈ ਵੀ ਪੋਸਟ ਆਉਂਦੀ ਹੈ, ਸਭ ਤੋਂ ਪਹਿਲੇ ਨੰਬਰ 'ਤੇ ਤੁਹਾਡਾ ਦੇਖਿਆ ਜਾਂਦਾ ਕਿ ਤੁਸੀਂ ਕਿਹੜੇ ਬੋਰਡ ਤੋਂ ਆਪਣੀ 10ਵੀਂ ਕੀਤੀ ਹੈ। ਅਗਰ ਤੁਸੀਂ ਪੰਜਾਬ ਬੋਰਡ ਤੋਂ ਕੀਤੀ ਹੈ ਤਾਂ ਤੁਹਾਡੇ ਲਈ ਫਾਇਦਾ ਹੈ। ਅਗਰ ਤੁਸੀਂ ਹੋਰ ਬੋਰਡ ਤੋਂ ਕੀਤੀ ਹੈ ਤਾਂ ਤੁਹਾਡੇ ਕੋਲ ਪੰਜਾਬੀ ਵਿਸ਼ਾ ਪਾਸ ਹੋਣਾ ਚਾਹੀਦਾ ਗਾ। ਦੂਸਰਾ ਨੰਬਰ, ਪੰਜਾਬ ਦੇ ਵਿੱਚ ਜਿੰਨੀਆਂ ਵੀ ਪੋਸਟਾਂ ਆਉਂਦੀਆਂ ਨੇ, ਪੰਜਾਬੀ ਦਾ ਪੇਪਰ ਲਿਆ ਜਾਂਦਾ, ਜਿਸ ਦੇ ਵਿੱਚੋਂ ਤੁਸੀਂ 50% ਨੰਬਰ ਲੈਣੇ ਲਾਜ਼ਮੀ ਹੁੰਦੇ ਆ। ਜਿਵੇਂ ਕਿ ਪੋਸਟ ਦੇ ਵਿੱਚ ਅਗਰ ਟੋਟਲ 100 ਕੁਐਸਚਨ ਨੇ, ਤੁਸੀਂ 50 ਨੰਬਰ ਲੈਣੇ ਹੋਣਗੇ। ਅਗਰ 50 ਕੁਐਸਚਨ ਨੇ ਤਾਂ 25 ਨੰਬਰ ਲੈਣੇ ਲਾਜ਼ਮੀ ਹੋਣਗੇ। ਤਾਂ ਪੰਜਾਬੀ ਪੇਪਰ ਨੂੰ ਕੁਆਲੀਫਾਈ ਕਰਨ ਦੇ ਲਈ ਤੁਸੀਂ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਪੰਜਾਬੀ ਦਾ ਪੇਪਰ ਦੇ ਬਾਰੇ ਤੁਹਾਨੂੰ ਵਧੀਆ ਵਧੀਆ ਸਿਲੇਬਸ ਅਤੇ ਉਹਨਾਂ ਦਾ ਸਟੱਡੀ ਮਟੀਰੀਅਲ ਸ਼ੇਅਰ ਕੀਤਾ ਜਾਂਦਾ ਹੈ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।